ਵੀਰੇ ਮੇਰੇ ਤੋਂ ਵੀ ਉੱਚਾ ਜਾਂਦਾ ਬੱਕਰਾ।
ਕਿੰਨੇ ਲੱਗ ਗਏ ਤੇ ਕਿੰਨੇ ਲੱਗ ਗਏ?
ਹਾਂ ਦੇ ਦੋ ਲੱਗ ਗਏ ਵੀਰੇ। ਹਾਂ ਹਾਂ ਹਾਂ
ਦੇ ਨਾ ਆਪਾਂ ਨੂੰ ਨਗਦ ਦੇ ਦਿੰਦੇ ਹੁਣੇ। ਚਾਹੇ ਲੱਗ ਚਾਹੇ ਨਾ ਲੱਗ।
ਉਹਨੂੰ ਪਤਾ ਇੰਨੇ ਦਾ ਤਾਂ ਆਪਣਾ ਖਰੀਦ ਵੀ ਨਹੀਂ ਹੈ। ਤੈਨੂੰ ਕੱਲੇ ਫੜਨ ਵਾਲੀ 30,000 ਚ ਕੱਲੀ ਬੱਕਰੀ ਪੈਂਦੀ ਹੈ, ਇਹ ਵੀ ਦੇਖੋ।
ਜੀ ਮਰਜ਼ੀ ਕੁਆਲਿਟੀ ਵੀ ਆ।
ਹਾਂ ਹਾਂ, ਕੱਲੀ ਬੱਕਰੀ ਯਾਰ ਕੀ
30,000 ਦੀ ਐਡੀ ਕਿਹੜਾ ਦੇ ਦੂ ਤੈਨੂੰ ਕੱਲੀ?
ਕੁਆਲਿਟੀ ਕਿਹੜਾ ਦੇ
ਦੱਸ, ਕੋਈ ਫੜਨੀ ਵੀ ਨਹੀਂ ਹੈਂ।
ਹੁਣ 30,000 ਦਿੰਦੇ ਆ ਨਗਦ ਫੜੀ ਆ ਬੱਕਰੀ।
ਦੱਸ।
ਦੇਖ ਲੈ।
ਦੇਖ ਲਈ ਬੱਕਰੀ ਇੱਧਰ ਨੂੰ ਇਸ ਲੋਡ ਕਰ। ਹਾਂ।
ਆਏਗੀ ਦੂਏ ਸੂਈ ਆ ਵੀਰੇ, ਦੇਖ ਲਾ। ਆ ਦੋ ਬੱਚੇ ਨੇ ਬੱਕਰੀ ਦੇ ਵਧੀਆ।
ਠੀਕ ਹੈ ਜੀ। ਠੀਕ ਹੈ, ਕੀ ਭਾਅ ਪੂਆ ਇੱਕੋ ਹੀ ਲੈਣ ਦਾ ਨਾਲੇ ਦੱਸੋ।
ਇੱਕੋ ਦੱਸਦਾ ਲੈਣ ਦੇਣ ਵਾਲੀ 60,000 ਰੁਪਏ ਦੀ ਬੱਕਰੀ ਤੇਰੇ ਵਾਸਤੇ ਆ।
ਹਾਂਜੀ, ਸਹੀ ਠੀਕ ਹੈ। 60,000 ਦੀ ਕਿੱਥੇ ਲੈ ਕੇ ਵੇਚਾਂਗੇ, ਤੈਨੂੰ ਪਤਾ।
ਬੱਕਰੀ ਵੀ ਦੇਖ ਲੈ, ਲਮਾਨ ਵੀ ਦੇਖ ਲੈ ਬੱਕਰੀ ਦਾ।
ਉਹ ਲੰਬਾ ਦੇਖ ਲਿਆ, ਬੱਕਰੀ ਰਾਜੀ ਘੱਟ ਆ।
ਉਹ ਫਿਰ ਬੱਚੇ ਹੀ ਸਾਹਮਣੇ ਨੇ।
ਬੱਕਰੀ ਰਾਜੀ ਬੱਚੇ ਆਏ ਕਰਕੇ ਤਾਂ ਫਿਰ ਬੱਕਰੀ ਫੜੀ ਹੈ, ਫਿਰ ਬੱਚੇ ਆਏ ਕਰਕੇ ਫੜਿਆ, ਹੋਰ ਬੱਕਰੀ ਨਹੀਂ ਤਾਂ ਕੱਲੀ ਬੱਕਰੀ ਨੂੰ ਕਿਹਨੇ ਫੜੂਗਾ?
ਰਾਜੀ ਤਾਂ ਤਾਂ
ਬੱਚੇ ਹੀ ਕਰਕੇ ਬੱਕਰੀ ਫੜੀ ਹੈ।
ਹਾਂ,
ਰੁਪਿਆ ਯਾਰ ਕੋਈ ਸੌਦਾ ਨਹੀਂ ਕਰਦਾ, 30,000 ਰੁਪਇਆ ਫੜ।
30 ਦੀ।
ਹੁੰਦਾ
ਦੱਸ।
30,000 ਦੇ ਛੇਲੇ ਵੇਚ ਦਾਂਗੇ।
ਹਾਂ, 30,000 ਦੇ ਛੇਲੇ ਵੇਚ ਦੋਗੇ, ਲੈ ਦੱਸ, ਫਿਰ ਬੱਕਰੀ ਕਿੰਨੀ ਦੀ ਮਗਰ ਰਹਿ ਗਈ ਹੈ? ਠੀਕ ਹੈ, ਤੇ ਦੱਸ ਯਾਰ ਐਵੇਂ ਕੀ ਫਾਇਦਾ ਹੈ?
ਮੈਂ ਤੈਨੂੰ ਦੱਸਿਆ ਨੀ, ਮੈਂ ਤੈਨੂੰ ਦੱਸਿਆ ਤਾਂ ਹੈਗਾ।
ਚਲਿਆ 32 ਦੀ ਹੋ ਗਈ ਫਿਰ।
ਬੱਕਰੀ ਲੱਗ ਜਾਣੀ ਆ।
ਹਾਂ ਹਾਂ,
ਇੱਕੋ ਗੱਲ ਆ ਨਾ, 55,000 ਤੇਰੇ ਵਾਸਤੇ ਬੱਕਰੀ ਆ।
35,000 ਦੀ ਦੇ ਯਾਰ, ਜਾ ਆਪਾਂ ਕਹਿੰਦੇ ਨਹੀਂ ਸਿੱਧੀ ਹੈ ਕਿ ਨਹੀਂ?
ਮੈਂ ਵੀਰੇ ਸਹੀ ਦੱਸਦਾ, ਸਹੀ
ਹੈਂ,
ਠੀਕ ਆ, ਇਹਨੇ ਵੀ ਵੇਚਣੀ ਆ।
ਦੱਸਦਾ,
ਹੋਰ ਦੱਸ, ਬੱਚੇ ਐ ਕਰਕੇ ਲਵਾ ਲੁਵਾ ਪੂਰਾ ਓਕੇ ਇੱਕਦਮ।
ਸਹੀ ਦੱਸਦਾ। ਦੇਖ ਲੈ ਪੂਰੇ ਓਕੇ ਜੀ।
ਦੁੱਧ ਦਾ ਕਿੰਨਾ ਨੇ?
ਦੁੱਧ ਦਾ ਹੁਣ ਸੇਵਾ
ਉਹ ਤਾਂ ਬਾਅਦ ਦੇਖ ਲੈ ਤੇਰੇ
ਨਹੀਂ, ਉਹ ਅੰਦਾਜ਼ਾ 2.5 ਕਿਲੋ 3 ਕਿਲੋ।
ਜਿੰਨਾ ਮਰਜ਼ੀ
ਠੀਕ ਹੈ, ਹੁਣ ਤਾਂ ਥਾਨ ਥੂਨ ਤੇ ਕੋਈ ਨੁਕਸ ਤਾਂ ਨਹੀਂ?
ਲੋਕਾਂ ਜਿੰਨਾ ਮਰਜ਼ੀ ਝੋਲੀ ਸੇਵਾ ਦੀ ਐਨ ਧਾਰਾ ਮਾਰ, ਫਲੀ ਵਰਗੀਆਂ ਧਾਰਾਂ ਪੈਂਦੀਆਂ ਨੇ।
ਠੀਕ ਹੈ ਜੀ। ਹੋਰ ਲੈ ਦੱਸ ਯਾਰ, ਜਾਇਜ਼ ਹੀ ਜਾਇਜ਼ ਦੱਸ ਦੇ, ਇੱਕੋ ਹੀ ਗੱਲ ਯਾਰ।
ਮੈਂ ਹੁਣ
ਇਹ ਨਾ ਕਹੇ ਤਾਂ ਹੁਣ ਬੱਕਰੀ ਫੜ ਲਈ ਤਾਂ ਫਿਰ ਮੈਂ ਠੀਕ ਹੈ।
ਇਹਨੂੰ ਕਿਹਾ ਹੈਗਾ,
ਪ੍ਰੇਮੀ ਤੂੰ ਵੀ ਤਾਂ ਵਾ, ਤੂੰ ਵੀ ਥੱਲੇ ਆ, ਬਰਾਬਰ ਜੇ
ਹਾਂ,
ਤੁਸੀਂ ਕਰ ਦੋ ਬਾਈ, ਤੁਸੀਂ ਕਰ
ਆਓ, ਬਰਾਬਰ ਜੇ ਆਓ।
ਨਹੀਂ ਥੱਲੇ ਨਹੀਂ ਯਾਰ, ਹੁਣ ਥੱਲੇ ਆਪੇ ਚੁਆਉਂਦਾ ਬੱਚੇ।
ਝੋਲਾ ਲਾ ਬੜਾ।
ਐ ਨਾ ਆ ਕੇ ਦਿਖਾਈਏ,
ਹਾਂ, ਟਾਈਮ ਲਾਊਗੀ ਯਾਰ, ਕੱਢ ਦਈਏ।
ਹਾਂ। ਚੱਲ ਕੋਈ ਨਹੀਂ, ਬੱਚੇ ਚੁਆਉਣਾ ਨਹੀਂ, ਕਈ ਵੇਲੇ ਮਤਲਬ ਐ ਹੁੰਦਾ
ਯਾਰ ਤੂੰ ਤਾਂ ਐ ਕਰਦਾ ਕਰ
ਕੱਢ ਕੇ ਦਿਖਾ, ਛੱਡ ਕੇ ਦਿਖਾ।
ਨਾ, ਛੱਡ ਕੇ ਦਿਖਾ ਦੇ। ਹਾਂ, ਆ ਦੇ ਟੱਪਦੀ ਆ ਨਾ ਆਵਾਜ਼ ਤੁਹਾਡੀ।
ਓ ਨਹੀਂ,
ਥੋੜਾ ਜਿਹਾ ਬੜੀ ਕਣਕ ਜਾਂਦੀ
ਆਇਆ
ਆਹ
ਕਰਕੇ ਜਗਾਓ ਬੱਚੇ ਨੂੰ।
ਜੇ ਕਾਹਦੇ ਜੀ ਟਾਈਮ ਪੜੇ ਹੋਏ ਨੇ ਬੱਚੇ।
ਠੀਕ ਹੈ, ਹੱਥ ਭਰੇ ਯਾਰ।
ਹਾਂ ਇਹ ਤਾਂ
ਠੀਕ ਹੈ, ਬਸ ਲਾ ਦੇ ਲਾ ਦੇ ਲਾ ਦੇ, ਫਿਰ ਬੜਾ ਛੋਟਾ ਕਰ ਦੋ ਬਸ। ਠੀਕ ਹੈ। ਹਾਂ,
ਬੱਚੇ ਦੱਸਦੇ ਵੀ ਇਹਦੇ ਨੇ।
ਨਹੀਂ ਬੱਚੇ ਯਾਰ ਵੀਰੇ, ਬੱਚੇ ਵਧੀਆ ਕਰਕੇ ਆਪਾਂ ਫੜਿਆ ਹੈ। ਦੋਨੋਂ ਬੱਕਰੇ ਪੱਠਾ, ਇੱਕ ਪੱਠ ਹੁੰਦੀ ਨਾ ਫਿਰ ਤਾਂ ਗੱਲ ਸਿਰੇ ਦੀ ਸੀਗੀ।
ਹਾਂ, ਤਾਂ 4000 ਹੋਰ।
ਬੱਚਿਆ ਕੋਈ ਮਾਰੇ ਨਹੀਂ ਹੈ, ਪਰ ਇਹ ਵੀ ਬੱਚੇ ਬਰੀਡ ਵਾਸਤੇ ਮਾਰੇ ਨਹੀਂ ਹੈ, ਬੱਚੇ ਸਾਂਭਣ ਵਾਲੇ ਆ, ਬੱਚੇ ਸਾਂਭਣ ਵਾਲੇ ਆ।
ਵਧੀਆ ਬੱਕਰੇ ਦਾ ਯਾਰ, ਮੇਰੇ ਕੋਲ ਬੱਕਰਾ ਵਧੀਆ ਖੜਾ।
ਛੇਲੀ ਲੈ ਲੈ ਛੇਲੀ।
ਓਏ ਮੈਂ ਬੱਕਰਾ ਵਧੀਆ ਕਰਕੇ ਮੈਂ ਕਿਹਾ ਚੱਲ ਬੱਕਰੀ ਭਰਾ ਲਵਾਂਗੇ, ਇਹ ਤੋਂ ਬੱਕਰੀ ਹਾਈਟ 'ਚ ਆ ਤਾਂ ਕਰਕੇ ਫੜੀ ਆ।
ਹੈ ਯਾਰ, ਲੰਬਾਈ ਬਹੁਤ ਆ ਬੱਕਰੇ ਦੀ।
ਹਾਂ, ਉਹਦੇ ਕਰਕੇ ਹੀ ਫੜਿਆ। ਹੋਰ ਫਿਰ ਚੱਲ ਦੱਸ, ਪੱਕਾ ਜਿਹਾ ਦੱਸ ਯਾਰ, ਇੱਕੋ ਹੀ ਗੱਲ।
ਮੈਂ ਤੈਨੂੰ ਦੱਸਿਆ ਤਾਂ ਹੈਗਾ, ਦੱਸਿਆ ਤਾਂ ਹੈਗਾ।
ਹਾਂ, ਜਾਇਜ਼ ਜਾਇਜ਼ ਦੱਸ ਦੇ, ਇੱਕੋ ਹੀ ਗੱਲ।
55 ਦੀ ਪਾ ਬਸ।
10,000 ਕਰ ਯਾਰ ਹੀਰੇ ਭਾਈ, ਤੂੰ ਹੀ ਕਰ।
55 ਤਾਂ ਸੁਣੀ ਜਾਂਦਾ ਸਾਨੂੰ ਕਾਣੇ ਦੇ
10 ਤੂੰ ਕਰ ਦੇ ਨਾਲ ਫੜ ਯਾਰ, ਤੂੰ ਕਰ ਯਾਰ, ਇੱਕੋ ਹੀ ਗੱਲ ਕਰ।
ਆ ਜਾ। ਲੈ। ਪੱਕੇ ਲਾਵਾਂ ਦੁਬਾਰੇ ਦੁਬਾਰੇ ਨਾਲ।
ਪੱਕੇ ਪੱਕੇ ਲਾ ਦੇ।
ਪੂਰੇ 40 ਦੀ ਬੱਕਰੀ ਪਾ ਦੇ।
ਨਹੀਂ, 40 ਨਹੀਂ।
ਬਸ ਠੀਕ ਆ, ਉਹਨੇ ਪੁੱਛੇ ਦੇਖ ਲੈ, 35 ਤੋਂ ਸਿੱਧਾ 5 ਪਾਤੇ, ਇਹ ਵੀ ਗੱਲ ਤਾਂ ਉਹ ਵੀ ਬੱਚੇ ਆ ਕਰਕੇ ਨੇ, ਬੱਚਿਆਂ ਕਰਕੇ ਉਹ ਚੀਜ਼ ਕਰਕੇ ਮਾਰਿਆ।
ਮੈਂ ਪੁੱਛਿਆ ਨਹੀਂ, ਮਾਰਿਆ ਇਕੱਠਾ ਹੀ ਮੈਂ ਮੇਮਣੇ ਬੱਕਰੀ ਦੇਖ ਕੇ ਮਾਰਿਆ। ਆ ਚੀਜ਼ ਕਰਕੇ ਮਾਰਿਆ ਨੇ ਅਗਲਾ 5-500 ਰੁਪਿਆ ਪਾਉਂਦਾ ਵਾ ਜਾਂ 1000 ਪਾ ਦੂ ਬਾਹਲਾ ਤੋਂ ਬਾਹਲਾ, ਇਕੱਠਾ 5000 ਮਾਰਿਆ ਵੀ ਨਹੀਂ ਚੱਲ ਯਾਰ ਉਹਦੇ ਵੀ ਦਿਲ ਲੱਗੀ ਆ ਬੱਕਰੀ।
ਹਾਂ, ਉਹ ਬੱਕਰੀ ਵਧੀਆ ਕਰਕੇ ਲਾਏ ਆ ਬੱਕਰੀ। ਚਲ ਆਹੋ, ਆਪਾਂ ਨੂੰ ਤਾਂ ਬੱਕਰੀ ਮਤਲਬ ਥੋੜੀ ਜਿਹੀ ਮੇਰੇ ਸਾਂਭਣ ਵਾਲੀ ਆ ਬੱਕਰੀ। ਉਹ ਬੱਕਰੀ ਉਹ 6 ਦੰਦ ਆ ਜੀ, 6 ਦੰਦ ਆ, 6 ਦੰਦ ਦੇ ਕਰਕੇ ਫੜਿਆ ਆ ਗਿਆ।
ਹਾਂ, ਖਾਂਦੀ ਆ ਬੱਕਰੀ, ਖਾਂਦੀ ਆ ਕਿਵੇਂ ਪਸ਼ੂ
6 ਆ, 6 ਆ।
ਛੇ ਆ।
ਬੱਚੇ ਵੀ ਵਧੀਆ ਕਰਕੇ ਬਸ ਆਪਾਂ ਬੱਚੇ ਵਧੀਆ, ਬਸ ਠੀਕ ਹੈ।
ਉੱਚੇ ਮੱਥੇ ਵਾਲੀ ਬੱਕਰੀ ਕਹਿੰਦੇ ਨੇ ਇਹਨੂੰ ਜੀ, ਇਹ ਉੱਚੇ ਮੱਥੇ ਵਾਲੀ ਆ ਜੀ ਕੁਆਲਿਟੀ।
ਉੱਚੇ ਮੱਥੇ ਵਾਲੀ ਬੱਕਰੀ ਕਹਿੰਦੇ ਇਹਨੂੰ।
ਠੀਕ ਆ, ਨਿਮੇੜ ਦੇ ਹੁਣ।
ਠੀਕ ਆ।
ਠੀਕ ਹੈ ਯਾਰ, ਜਾਇਜ਼।
ਉਹਨੇ ਵੀ ਚਾਰ ਪੈਸੇ ਕੱਢਣੇ ਆ ਵਿੱਚੋਂ, ਖਿਲਾਊ ਵੀ ਤਾਂ ਹੀ ਆ।
ਜੇ ਮਾੜਾ ਮੋਟਾ ਹੋਊਗੀ ਕਸਰ ਕਰਾ
ਤੂੰ ਤਾਂ ਊਂ ਹੀ ਕਹਿਣਾ
ਔਰ ਉਹੀ ਹੈ ਨਾ, ਹੁਣ ਸਾਹਮਣੇ ਹੀ ਪੈਣੀ ਹੈ ਤੂੰ ਤਾਂ ਹਾਂ।
ਤੇਰਾ ਲੈਂਟਰ ਤਾਂ ਨਹੀਂ ਵਿਚਾਲੇ ਰਹਿੰਦਾ ਪਾਉਣ ਵਾਲਾ ਹੈ?
ਐਂ ਤਾਂ ਪੈਸੇ ਦੀ ਲੋੜ ਆ ਵੇਚਣਾ ਯਾਰ।
ਹਾਂ, ਲੈਂਟਰ ਖੜਾ।
ਬੱਕਰੀ ਵਾਲੇ ਨਹੀਂ ਪਰਵਾਹ ਸਮਝਦੇ, ਇਹ ਠਰਕੀ ਹੁੰਦੇ ਨੇ।
ਚੱਲ ਯਾਰ, ਇੱਕੋ ਹੀ ਗੱਲ ਆਲਾ ਫਰ, ਦੇਣੀ ਦੇ ਦੀ, ਨਾ ਦੇਣੀ ਦੇ ਦੀ। 43,000 ਦੀ ਬੱਕਰੀ ਹੋ ਗਈ ਬਸ।
ਨਹੀਂ ਨਹੀਂ, ਨਾ, ਨਹੀਂ, ਬਹੁਤ ਫਰਕ ਹੈ ਵੀਰੇ, ਬਹੁਤ ਫਰਕ
ਹੁਣ ਦੱਸ ਲੈ, ਹੁਣ ਕੀ ਫਰਕ ਰਹਿ ਗਿਆ ਹੈ? ਫਿਰ ਵੇਚੂੰਗਾ ਕਿੱਥੇ ਮੈਂ? ਮੈਂ ਵੀ ਵੇਚਣੀ ਹੈ।
ਆ ਚੀਜ਼ ਹੈ।
ਫਿਰ ਤੁਸੀਂ ਕਹਿਣਾ ਉਹਦੇ ਕੋਲ ਜਾ ਕੇ, ਫਿਰ ਤੁਸੀਂ ਕਹਿਣਾ ਇਹ ਮਹਿੰਗੇ ਆ, ਤੁਸੀਂ ਲਵੇ ਨਹੀਂ ਖਾਣਾ ਜਾ ਕੇ।
ਇਹ ਬੱਕਰੀ ਆ, ਲੱਖ ਰੁਪਏ ਦੀ ਬੱਕਰੀ ਆ। ਹਾਂ,
ਨਹੀਂ, ਫਿਰ ਉਹੀ ਗੱਲ ਆ, ਫਿਰ ਤੁਸੀਂ ਜਾ ਕੇ ਫਿਰ ਲਵੇ ਨਹੀਂ ਖਾਣਾ, ਉਹ ਮਹਿੰਗੀ ਹੈ ਬੱਕਰੀ।
ਕਿੱਦਾਂ ਤੇਰੇ ਬੱਕਰੇ ਕੋਲ ਮਿਲ ਗਈ ਬੱਕਰੀ, ਲੱਖ ਰੁਪਏ ਤੋਂ ਉੱਪਰ ਬੱਕਰੀ ਜਾਣੀ ਆ ਇਹ।
ਵੀਰੇ, ਜਦੋਂ ਜਾਊਗਾ ਉਦੋਂ ਫਿਰ ਉਹਨੇ ਦੇ ਸਾਹਮਣਾ ਪੈਣਾ ਲੱਖ ਦੀ, ਉਹ ਵੀ ਤਾਂ ਕਰਮਾਂ ਦੀ ਗੱਲ ਹੈ।
ਸਾਨੂੰ ਪਤਾ ਕੁਆਲਿਟੀ ਚੀਜ਼ ਆ, ਕੁਆਲਿਟੀ।
ਠੀਕ ਹੈ ਕਿ ਨਹੀਂ?
ਪੈਸੇ ਲੈ, ਪੈਸੇ ਚਲੇ ਜਾ ਲੈ ਕੇ, ਤੈਨੂੰ ਬੱਕਰੀ ਨਹੀਂ ਮਿਲੂ ਜੀ, ਕੁਆਲਿਟੀ ਨਹੀਂ ਮਿਲੂ ਜੀ।
ਕਰਮਾਂ ਦੀ ਗੱਲ ਉਹ। ਹਾਂ, ਬੱਕਰੀ ਲੈਸੀ ਹੈ, ਪੈਸੇ ਘੱਟ ਨਹੀਂ ਲਾਇਆ, ਜਾਂ ਕਿਸੇ ਨੂੰ ਕਹਦੇ ਪੈਸੇ ਘੱਟ ਲਾਇਆ ਤਾਂ
ਪੈਸੇ ਪੈਸੇ ਮਿਲ ਜਾਣਗੇ, ਕੁਆਲਿਟੀ ਨਹੀਂ ਮਿਲੂ। ਪੈਸੇ ਮਿਲ ਜਾਣਗੇ ਪਰ ਕੁਆਲਿਟੀ ਨਹੀਂ ਮਿਲੂਗੀ।
ਉਹ ਫਿਰ ਉਹੀ ਤਾਂ ਹੀ ਕਹਿੰਦਾ ਫਿਰ ਹੁਣ ਨਹੀਂ ਤਾਂ ਫਿਰ ਇਹਨੀ ਪੈਸੇ ਕਿਹੜਾ ਲਾਉਂਦਾ ਯਾਰ, ਬੱਚੇ ਦੋ ਕਰਕੇ ਲਾਏ ਆ।
ਇਹ ਲੱਖ ਰੁਪਇਆ ਤੈਨੂੰ ਮੈਂ ਕਹਿੰਦਾ ਨਗਦ ਦੇ ਬੱਕਰੇ ਦਾ ਅੱਜੇ।
ਠੀਕ ਆ, ਹਾਂ ਹਾਂ। ਚਲੋ ਉਹ ਤਾਂ ਤੈਨੂੰ ਪਤਾ ਤਾਂ ਇਹ ਲੱਖ ਕਹਿਤਾ, ਠੀਕ ਹੈ ਕਿ ਨਹੀਂ?
ਮੈਂ ਲੱਖ ਕਹਿਤਾ, ਇਹ ਕਹਿੰਦਾ 50,000 ਮੇਰੇ ਤੋਂ ਬੱਕਰੀ ਲੱਖ ਦਾ ਤੇ ਬੱਕਰਾ ਫੜਦਾ ਮੈਂ।
ਹਾਂ, ਉਹ ਤਾਂ ਬੱਕਰਾ 2 ਲੱਖ ਦਾ ਵੀ ਨਿਕਾਲ ਦਿੱਤਾ ਬੰਦਾ ਘਰੇ ਆ। ਦੇਖ ਲੈ, ਅੱਜ ਮੰਡੀ ਵੀ ਆ ਗਈ ਉਹ ਬੱਕਰੇ ਦੇ। ਉਹ ਅੱਜ ਤਾਂ ਬੱਕਰਾ ਕਰਕੇ ਮੰਡੀ ਵੀ ਬੰਦਾ ਆ ਗਿਆ, ਕੱਲ ਤਾਂ ਘਰੇ 2 ਘੰਟੇ ਲਾਇਆ, 2 ਲੱਖ ਰੁਪਏ ਮਗਰ ਗੁੱਟੀਆਂ ਫਰਾਉਂਦਾ ਸੀ ਤਾਂ ਵੀ ਨਹੀਂ।
ਫੇਰ ਇਹ 50 50 ਦੀਆਂ ਬੱਕਰੀ ਫੜਦਾ ਮੈਂ, ਲੱਖ ਦਾ ਮੈਨੂੰ ਬੱਕਰਾ ਮਿਲਿਆ।
ਹਾਂ, 2 ਲੱਖ ਲੱਗਾ, ਅੱਜ ਫੇਰ ਉਹ ਮੰਡੀ 'ਚ ਆ ਗਿਆ ਬੱਕਰਾ ਹੀ ਕਰਕੇ ਬੰਦਾ। ਬੱਕਰਾ ਵੀ ਦਿਖਾ ਦਿੰਦੇ ਆ, ਕੋਈ ਨਹੀਂ, ਬੱਕਰਾ ਵੀ ਦਿਖਾ ਦਿੰਦੇ ਆ। ਪਹਿਲੇ ਇਹਦਾ ਲੈ ਲਈਏ, ਫਿਰ ਬੱਕਰਾ ਦਿਖਾਉਂਦੇ ਆ।
ਹਾਂ ਹਾਂ, ਹੋ ਗਿਆ।
ਹਾਂ, ਵੀਡੀਓ 'ਚ ਦਿਖਾ ਦਿੰਦੇ ਆ ਬੱਕਰਾ। ਬੱਕਰਾ ਖੋਲ ਕੇ ਲਿਆਈਏ,
ਆ ਬੱਕਰਾ ਅਸੀਂ ਲੈ ਲੈਂਦੇ ਆ।
ਤੂੰ ਲਿਆਈ ਵੀਰੇ ਖੋਲ ਕੇ ਉਹ ਬੱਕਰੀਆਂ ਫਿਰ ਬਾਹਰ ਨੂੰ ਇਹਨੂੰ ਫੜਾ ਦੇ। ਹਾਂ, ਨਹੀਂ ਕੱਚ ਸੀਗਾ ਵੀਰੇ ਬਾਲਾ, ਹੁਣ ਕਿੱਥੇ 3 ਲੱਖ ਮਾਰਿਆ ਮੋਟਾ ਹੋ ਜਾਂਦਾ, ਕਿੱਥੇ 3 ਲੱਖ ਤੇ ਕਿੱਥੇ 2 ਲੱਖ।
ਨਹੀਂ, ਬੱਕਰਾ ਵੀ ਚੰਗਾ ਬਾਈ, ਬੱਕਰਾ ਪੂਰਾ ਕੁਆਲਿਟੀ ਆ।
ਫਿਰ ਚੀਜ਼ ਇਹ ਨਹੀਂ ਮਿਲਣੀ ਵੀਰੇ, ਇਹ ਚੀਜ਼। ਹਾਂ, 45 ਹੈ, 45 ਪਲੱਸ ਨਹੀਂ ਹੈ। ਦੰਦ ਉਹਦਾ 8 ਦੰਦ ਨਵੇਂ ਕੱਢਿਆ ਵਾ।
ਜੇ ਬੱਕਰੀ ਆ, ਤੈਨੂੰ ਕੀ ਗੱਲ ਦਾ, ਬੱਕਰੀ ਆ, ਬੱਕਰਾ ਤੋਂ ਫੇਰ ਦੇਖ ਕੀ ਬਣੂ।
ਬੱਕਰਾ ਸਾਂਭ ਨਹੀਂ ਸਕਦਾ ਬੰਦਾ ਆਮ।
ਬੱਕਰਾ ਦਾ ਤੈਨੂੰ ਕਹਿੰਦਾ ਵੀਰੇ, ਮੇਰੇ ਤੋਂ ਵੀ ਉੱਚਾ ਜਾਂਦਾ ਬੱਕਰਾ।
ਇਹ ਜੀ ਕਿੰਨੇ ਲੱਗ ਗਏ ਤੇ ਕਿੰਨੇ ਲੱਗ ਗਏ?
ਹਾਂ ਦੇ ਦੋ ਲੱਗ ਗਏ ਵੀਰੇ। ਹਾਂ ਹਾਂ ਹਾਂ
ਡੇਢ ਆਪਾਂ ਨੂੰ ਨਗਦ ਦੇ ਦਿੰਦੇ ਹੁਣੇ, ਚਾਹੇ ਲੱਗੇ ਚਾਹੇ ਨਾ ਲੱਗੇ।
ਲੰਬੇ ਲੋਟ ਕਰ ਲੰਬੇ।
ਉਹਨੂੰ ਪਤਾ ਇੰਨੇ ਦਾ ਤਾਂ ਆਪਣਾ ਖਰੀਦ ਵੀ ਨਹੀਂ ਹੈ। ਤੈਨੂੰ ਮੇਰੇ ਤੋਂ ਵੀ ਉੱਚਾ ਹੈ ਜੀ ਇਹ ਤਾਂ, ਜਦ ਲੱਤਾਂ ਚੱਕਦਾ ਆਹ ਛੱਤ ਟੱਪਦਾ।
ਨਹੀਂ ਬੱਕਰੀ ਬੱਕਰੀ ਵੀ ਲਈ ਬੇਲ ਚੌਡੀ ਹੋਊਗੀ, ਚੌਡੀ ਹੋਊ।
ਆ ਦੇ ਗਿਆ। ਹਾਂਜੀ, ਬੇਲ ਹੈਗਾ ਇਹਦੇ ਸਾਡੇ ਛੇ। ਹੁਣ ਇਹ ਥੱਲੇ ਲੁਕ ਜਾਵੇ, ਇੱਧਰ ਵੀ ਨਿਕਲ ਜਾਣਾ ਇਹ ਹਲੇ। ਹਾਂ, ਇਹ ਤਾਂ ਮੈਂ ਜੇ ਬੱਕਰੀ ਜਾਵੇ ਤੇ ਕ੍ਰੋਸਿੰਗ ਕਰ ਦੇਣਾ, ਬੱਕਰੀ ਵੇਚ ਜਾਣੀ ਹੈ। ਮੈਂ ਦੋ ਤਿੰਨ ਬੱਕਰੀਆਂ ਨਵੀਆਂ ਹੋਈਆਂ, ਬੱਕਰੀਆਂ ਤੋਂ ਤੋੜ ਨਹੀਂ ਹੁੰਦਾ ਭੈਣ ਚ। ਸਹੀ ਗੱਲ ਆ।
ਬਈ ਤੂੰ ਕਿੰਨਾ ਲਾਦਾ ਬੱਕਰੇ ਦਾ?
ਹਾਂ, ਹਾਂ।
ਮੈਂ ਡੇਢ ਕਹਤਾ, ਇੱਕ ਇਹਨੂੰ ਬੱਕਰੀ ਦੇ ਜਾਣੀ, ਇਹਨੂੰ ਲੱਖ ਰੁਪਇਆ ਦੇ।
ਚੱਲ ਮਕਾ ਯਾਰ ਯਾਰ
ਚੱਲ ਆ ਲੈ।
ਚੱਲ ਤੁਸੀਂ ਪਹਿਲਾਂ ਉਹਦਾ ਸੌਦਾ ਲਿਬਰੋ ਬੱਕਰੀ ਦਾ, ਫਿਰ ਬੱਕਰੇ ਦਾ ਤੂੰ ਲੈਣਾ, ਫਿਰ ਬੱਕਰੇ ਦਾ ਕਰਾਂਗੇ, ਠੀਕ ਹੈ ਕਿ ਨਹੀਂ?
ਭੈਣ ਹੋ ਗਿਆ ਬਸ।
ਬੱਕਰਾ ਬੰਨ ਦੇ ਇੱਥੇ।
ਚੱਲ ਇੱਕ ਮੇਰੀ ਬੱਕਰੀ ਲੱਖ
ਚੱਲ 10,000 ਇੱਕੋ ਹੀ ਗੱਲ। ਨਹੀਂ ਨਹੀਂ, ਉਹ ਬਾਅਦ ਦੀ ਗੱਲ ਆ, ਸੌਦਾ ਹੋਊਗਾ ਬਾਈ।
ਦੇਖ ਲੈ, ਅਸੀਂ ਪੰਗਾ ਲੈ ਕੇ ਚੱਲ ਇੱਧਰ ਆਵੇ ਖੜ ਕੇ।
ਤੂੰ ਬੱਕਰਾ ਲੈਣਾ, ਉਹਦੇ ਚ ਅੱਡ ਸੌਦਾ ਹੋਊਗਾ। ਤੂੰ ਇਹਦਾ ਦੱਸ ਜਾਈ ਜਾਈ ਕਰ ਬਾਈ, ਇਹ ਹੀਰੇ ਬਾਈ ਕਰ ਯਾਰ, 43 ਲਾਤੇ ਆਪਾਂ।
ਅਸੀਂ ਵੀ ਬੱਕਰਾ ਲੈ, ਅਸੀਂ ਵੀ ਪਿੰਡ ਨੂੰ ਬੱਕਰਾ ਲੈ ਜਾਂਦੇ ਆ, ਕੱਲ ਨੂੰ ਫੁੱਲਿਆਂ ਨੂੰ ਮੈਂ ਵੀ ਪੱਗ ਲੈ ਜੂ।
ਹਾਂਜੀ ਹੀਰੇ ਬਾਈ, 10,000 ਕਰ ਦੇ।
ਚੱਲ ਪੂਰੇ 45 ਦੀ ਹੋ ਗਈ ਲੈ ਫੜ।
ਨਹੀਂ ਬੰਦਾ ਹੀ ਨਹੀਂ ਵੀਰੇ,
ਯਾ ਦੇਖ ਲਾ ਹੁਣ।
ਓਏ ਬੱਸ ਕਰਿਆ ਕਰ, ਉਹਨੇ ਵੀ ਵੇਚਣੀ ਆ।
ਨਹੀਂ
ਫਿਰ ਵੇਚਣੀ ਆ ਹੁਣ, ਦੇਖ ਲੈ ਹੁਣ 45,000 ਬਾਈ ਥੋੜੇ ਲੱਗੇ ਆ, ਦੱਸ।
ਚੀਜ਼ ਵੀ ਵਧੀਆ
ਹੈਂ ਹੈਂ
ਠੀਕ ਆ ਲੈ।
ਵੀਰੇ ਬੱਕਰੀ
ਮੇਰੇ ਗੱਲ ਸੁਣ, ਅਗਰ ਬੱਚਾ 8 ਦੂਣੀ 16,000 ਬੱਚਿਆਂ ਦਾ ਲਾ ਲਾ, ਠੀਕ ਹੈ? ਬੱਕਰੀ ਕਿੰਨੇ ਦੇ, ਬੱਕਰੀ ਹੁਣ ਇੰਨੇ ਦੇ ਵਿਕ ਜਾਊ ਯਾਰ? ਕੱਲੀ ਬੱਕਰੀ ਕੋਈ ਫੜਨਾ ਵੀ ਨਹੀਂ ਹੈ, ਕੱਲੇ ਫੜਨਾ ਨਹੀਂ।
ਹਾਂ ਚੱਲ ਕੋਈ ਨਾ, ਕਰ ਮੇਰੇ ਜੀ ਮਰਜ਼ੀ ਕਰ,
30,000 ਚ ਕੱਲੀ ਬੱਕਰੀ ਪੈਂਦੀ ਹੈ, ਇਹ ਵੀ ਦੇਖੋ।
ਕੁਆਲਿਟੀ ਵੀ ਆ,
ਹਾਂ ਹਾਂ, ਕੱਲੀ ਬੱਕਰੀ ਯਾਰ ਕੀ
30,000 ਦੀ ਅੱਡੀ ਕਿਹੜਾ ਦੇ ਦੂ ਤੈਨੂੰ ਕੱਲੀ?
ਕੁਆਲਿਟੀ ਕਿਹੜਾ ਦੇ
ਦੱਸ, ਕੋਈ ਫੜਨੀ ਵੀ ਨਹੀਂ ਹੈਂ।
ਆਹ ਬੱਕਰੀ ਹੁਣ 30,000 ਦਿੰਦੇ ਆ ਨਗਦ ਖੜੀ ਆ ਬੱਕਰੀ।
10 ਰੁਪਏ ਬੱਕਰੀ ਇਹਦੇ ਨਾਲ ਮਿਲਾਤਾ ਵਧੀਆ।
ਕੀ ਗੱਲ ਆ? ਚੱਲ 30 ਤੇ ਤੈਨੂੰ ਦੋ ਹੋਰ ਪਾ ਦਿੰਦੇ ਆ।
ਦੋ ਹੋਰ ਬਾਤ ਨੇ ਦੱਸ।
ਬੜਾ ਹੁਣ ਠੀਕ ਨੇ ਬਾਈ।
ਬੱਕਰੀਆਂ ਉਹ ਸੂਣ ਵਾਲੀਆਂ ਨੇ ਨਾ ਯਾਰ, ਸਾਰੇ ਇਹ ਖਾਲੀ ਨੇ, ਇਹ ਵੀ ਦੇਖ। ਹਾਂ,
ਹੁਣ ਤਾਂ ਨਵੇਂ ਲੱਗਿਆ ਆ ਬਾਈ।
ਨਵੇੜੇ ਲਾ ਕੇ ਮੈਦਾਨ ਮਾਰ, ਹੋਰ ਮਾਰ ਦੇ ਵਿਚਾਰੇ।
ਇੱਕੇ ਛਾਲੀ ਤੂੰ ਮਾਰਦੇ ਪ੍ਰੇਮੀ, ਹੁਣ ਤੂੰ ਵੀ ਨਾ ਬਾਈ ਵਾਲੇ।
ਉਹ ਚੱਲ 1000 ਹੋਰ ਲੈ ਲੈ ਯਾਰ,
ਚੱਲ ਜਾ, ਚਾਚਾ ਨੇ ਕਿਹਾ ਤਾਂ ਯਾਰ 1000 ਰੁਪਏ ਜਾਂ 6 ਲੈ ਲਿਓ ਜਾਂ ਉਹਦੇ ਵੀ ਆਪਾਂ ਮਾਨ ਰੱਖ ਲੈ ਯਾਰ। ਹੋਰ ਦੱਸ ਤੂੰ ਯਾਰ, ਇੱਕੋ ਹੀ ਗੱਲ ਦੱਸ ਦੇ ਲੈ, ਅਸੀਂ ਵੱਧ ਜਾਂਦੇ, ਤੂੰ ਕੁਝ ਬੋਲਦਾ ਹੀ ਨਹੀਂ।
1000 ਰੱਖ ਲੈ।
ਦੱਸ ਲੈ, ਇਹ ਗੱਲ ਥੋੜ੍ਹਾ ਹੁੰਦੀ ਆ। ਤੂੰ ਇੱਕ ਰਾਤ ਦੇ ਬਸ ਇੱਥੇ ਬੱਕਰੀ ਲੈ ਜਾ, ਸਾਰੇ ਦਿਲੋਂ ਕੱਢ ਦੇ।
52,000 ਦੀ ਲੈ ਜਾ ਯਾਰ, ਤੈਨੂੰ ਕਹਤਾ 52 ਦੀ ਲੈ ਜਾ,
ਹੈਂ ਹੈਂ ਬੱਕਰੀ ਇੱਕੋ ਹੀ ਗੱਲ ਦੇਣੀ ਦੇਣੀ, ਨਹੀਂ ਦੇਣਾ ਨਾ ਦੇ। ਆਲਾ ਫੜ, ਦੋ ਘੱਟ 50 ਦੀ ਹੋ ਗਈ। ਜਾ ਜਾ ਬਸ ਜਾ, ਆਪਾਂ ਜੋ ਖਿੱਚਣ ਵਾਲਾ ਕਰਨੀ ਨਹੀਂ, ਜਾ ਬਸ।
ਜਾਂ ਹੋ ਗਈ ਠੀਕ ਆ,
ਚੱਲ ਬਾਈ,
ਲੈ ਜਾ ਭਾਈ, ਤੈਨੂੰ ਮਾਰ,
ਆਹ ਦੋ ਬੱਚੇ ਨੇ ਜੀ ਇਹਦੇ ਮਗਰ,
ਚੱਲ ਲੈ ਜਾ,
ਠੀਕ ਹੈ, ਦੋਨੇ ਹੀ ਬੱਕਰੇ ਨੇ।
ਦੋ ਘੱਟ
ਚੱਲ ਲੈ ਜਾਂਦੇ, ਇਹਨੂੰ ਰੋਟੀ ਦੇਵੇ ਯਾਰ ਮਾਲਕ।
ਹਾਂਜੀ, ਦੋ ਦੋ ਮਹੀਨੇ ਦੇ ਬੱਚੇ ਹੋਣਗੇ, ਹਨਾ?
ਹਾਂ ਦੋ ਦੋ ਮਹੀਨੇ
ਦੋ ਦੋ ਮਹੀਨੇ ਦੇ ਬੱਚੇ ਨੇ ਜੀ। ਹਾਂਜੀ, ਨੰਬਰ ਜੀ ਆਪਣਾ 9915 3083 36। ਹਾਂ, ਲੁਕਾ ਸਰ ਆਪਣਾ ਜੀ ਇਹੀ ਮੁੱਲਾਪੁਰ ਦਾਖਾ ਹੀ ਹੈ ਜੀ।
ਮਾਰੀ ਬੱਕਰੇ ਦੇ, ਓਏ ਬੱਕਰੇ ਦੇ।
ਹਾਂਜੀ, ਕੋਈ ਨਹੀਂ, ਬੱਕਰਾ ਤੈਨੂੰ ਵੀ ਦੇ ਦਿੰਦੇ ਆ, ਕੋਈ ਨਹੀਂ।
ਹੁਣ ਤੂੰ ਵੀ ਲੈ ਲੈ, ਦੇ ਦੇ ਮੈਨੂੰ ਬੱਕਰੇ ਦਾ।
ਆਇਓ ਬਾਈ।
ਮੈਂ ਇਹਨੂੰ ਕਹਿਤਾ
ਬੱਕਰੀ ਕਾ ਵੇ ਤੂੰ ਸਹੀ ਨਹੀਂ ਲਾਇਆ ਨਾ।
ਹੁਣ ਬੱਕਰਾ ਤੈਨੂੰ ਵੀ ਪਤਾ। ਆ ਲੈ ਫਿਰ ਬੱਕਰੀ ਉੱਧਰ ਕਰ। ਹਾਂਜੀ ਹਾਂਜੀ, ਆ ਲੈ ਫਿਰ।
ਆ ਬੰਨਿਆ ਰਹਿਣ ਦੇ।
ਜਾ ਯਾਰ ਬੱਕਰਾ ਲੈ ਜਾ, ਆਪਾਂ ਕਹਿੰਦੇ ਵੀ ਨੀ ਭੈਣ ਚੋ 3 ਲੱਖ ਰੁਪਇਆ ਮੰਗਿਆ, ਠੀਕ ਹੈ, 2.60 ਦਾ ਬੱਕਰਾ ਲੈ ਜਾ, 40,000 ਰੁਪਇਆ ਆ ਗਿਆ ਥੱਲੇ। ਜਾਓ ਜਾ ਲੈ ਜਾ, ਜਾ ਹੋਰ ਦੱਸ। ਆ ਤਾਂ ਲੈ ਦੇ, ਤੂੰ ਘਟਦਾ ਪਿਆ 2-2 ਰੁਪਏ, ਅਸੀਂ ਮੈਂ 40,000 ਰੁਪਏ ਘੱਟ ਕੇ ਦੇ। ਜਦ ਆਪਾਂ ਸੌਦਾ ਫਿਰ ਵੇਚ ਰਹੇ ਆ, ਫਿਰ ਉਹੀ ਗੱਲ ਕਿਸੇ ਪਾਸੇ ਘਾਟਾ ਤੂੰ ਦੱਸ ਦੇ।
ਸਾਰਾ ਘਰ। ਚੱਲ ਪੰਜ ਹੋਰ ਲਾ, 65 ਲੈ ਚੱਲ।
ਜਦ ਤੈਨੂੰ ਉਹ ਚਾਚਾ ਪੰਜ ਪੁੱਜ ਦੀ ਗੱਲ ਹੁੰਦੇ ਤੇ ਫਿਰ ਤਾਂ ਕੋਈ ਚੱਕਰ ਹੀ ਨਹੀਂ ਸੀਗਾ। ਹਾਂ,
ਆ
ਇਹ ਚੱਲ ਫਿਰ
ਪੰਜ ਪੁੱਜ ਉਹਨੂੰ ਤਾਂ ਦੱਸਤਾ ਆਪਾਂ ਦੋ ਲੱਗ ਗਿਆ, ਫਿਰ ਵੀ ਨਹੀਂ ਆਪਾਂ ਬੱਕਰੀ ਵੇਚੀ ਆ।
ਲੈ ਜਾ ਬੱਚੇ ਪੂਰੇ ਬੱਚੇ ਲੈ ਜਾ ਹੁਣ, ਚੱਲ ਆਪਣੇ ਘਰ ਚ ਆਪਾਂ ਬੱਕਰੀਆਂ ਲਵਾ ਲਈਏ।
ਹਾਂ ਹਾਂ, ਕੋਈ
ਆਪਾਂ ਨੂੰ ਕਿਹੜਾ।
ਐ ਨਹੀਂ, ਇਹ ਵੀ
ਚੱਕਰ ਨਹੀਂ।
ਕੋਈ ਨਹੀਂ।
ਵਿਚਾਰਾ ਪਿੱਛੇ ਨੇ ਭੱਜਦਾ ਹੈ।
ਹਾਂਜੀ ਹਾਂਜੀ, ਹਾਂ ਆ ਭਾਈ।
ਨਹੀਂ ਆਏ ਨਹੀਂ ਆਪਾਂ।
ਹਾਂ ਜੀ।
ਹਾਂ।
ਨਹੀਂ ਮੰਨਿਆ ਹੈ।
ਨਹੀਂ ਜੀ, ਉਹ ਤਾਂ ਦੋ ਲੱਗ ਗਿਆ ਜੀ, ਮੈਂ ਤਾਂ ਪਹਿਲੇ
ਚੱਲ ਕੋਈ
ਇਹਦਾ ਅਗਲਾ ਟਿੱਚਰਾਂ ਕਰਦਾ ਵਾ, ਇਹਦੇ ਮੁੱਲ ਨਹੀਂ ਲਾਉਂਦਾ, ਅਗਲਾ ਟਿੱਚਰਾਂ ਹੀ ਕਰਦਾ ਏ ਬੱਕਰੇ ਤੇ।
ਦੱਸਤਾ ਦੋ ਲੱਗ ਗਿਆ ਬੰਦਾ। ਹਾਂ ਹਾਂ, ਓਏ ਆ ਜਾ।
ਕੱਲ ਲੈ ਜਾਈ।